ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਉਪਰਾਲਾ ਜੋ ਪਿਛਲੇ ਸੱਤਰ ਅੱਸੀ ਸਾਲਾਂ ਤੋਂ ਕਿਸੇ ਨੇ ਸੋਚਿਆ ਵੀ ਨਹੀਂ ਸੀ ਟੇਲਾਂ ਤੇ ਪਾਣੀ ਪਹੁੰਚਾਉਣ ਵਾਸਤੇ। ਇਸ ਮੋਘੇ 'ਚ ਤਕਰੀਬਨ ਛੇ ਸੌ ਕਿੱਲਾ ਰਮਦਾ ਸੀਗਾ, ਪਰੰਤੂ ਹੁਣ ਅਸੀਂ ਡੇਢ ਸੌ ਕਿੱਲਾ ਨਵਾਂ ਪਾ ਕੇ ਪੂਰੇ ਲਾਸਟ ਟੇਲ ਤੱਕ ਪਾਣੀ ਪਹੁੰਚਾਉਣ ਦੀ ਉਪਰਾਲਾ ਕੀਤਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਪਹਿਲਾਂ ਸਾਡੇ ਪਿੰਡ ਵਿੱਚ ਸਿਰਫ ਪੱਚੀ ਤੀਹ ਪਰਸੈਂਟ ਪਾਣੀ ਲੱਗਦਾ ਸੀ, ਜਿਹੜਾ ਕਿ ਹੁਣ ਤਕਰੀਬਨ ਇਹ ਪਾਈਪਲਾਈਨਾਂ ਪੈਣ ਦੇ ਨਾਲ ਸੌ ਪਰਸੈਂਟ ਪਾਣੀ ਸਾਡੇ ਪਿੰਡ ਦੇ ਖੇਤਾਂ ਨੂੰ ਲੱਗੂਗਾ।
ਸਰਕਾਰ ਨੇ ਜਿਹੜਾ ਉੱਦਮ ਉਪਰਾਲਾ ਕਰਿਆ, ਬਹੁਤ ਚੰਗਾ ਕਰਿਆ। ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਦਾ ਸਰਕਾਰ ਨੇ ਸੋਚਿਆ ਵੀ ਪਾਣੀ ਨੀਚੇ ਦਾ ਨਾ ਨਿਕਲੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਪੀਣ ਨੂੰ ਰਹੀਏ। ਜਿੰਨਾ ਭਗਵੰਤ ਮਾਨ ਸਾਹਿਬ ਨੇ ਆਹ ਚੰਗਾ ਕੰਮ ਕਰਿਆ, ਬਹੁਤ ਹੀ ਜ਼ਿਆਦਾ ਉੱਦਮ ਉਪਰਾਲਾ ਇਹਦਾ।
ਸਾਡੇ ਪਿੰਡ ਦੇ ਵਿੱਚ ਜੀ ਸੱਤ ਪਾਈਪਲਾਈਨਾਂ ਦਾ ਕੰਮ ਮਨਜ਼ੂਰ ਹੋ ਚੁੱਕਿਆ ਜੀ, ਜਿਨ੍ਹਾਂ ਵਿੱਚੋਂ ਚਾਰ ਪਾਈਪਲਾਈਨਾਂ 'ਤੇ ਪਾਣੀ ਸ਼ੁਰੂ ਹੋ ਚੁੱਕੀ ਹੈ, ਜਿਨ੍ਹਾਂ ਦੀ ਬਦੌਲਤ ਸਾਰੇ ਪਿੰਡ ਨੂੰ ਪਾਣੀ ਮਿਲਣ ਜਾ ਰਿਹਾ। ਜਿਹੜਾ ਅਸੀਂ ਪਹਿਲਾਂ ਪੱਚੀ ਤੀਹ ਪਰਸੈਂਟ ਪਾਣੀ ਵਰਤਦੇ ਤੇ ਜੀ, ਅੱਜ ਉਹਨਾਂ ਦੀ ਬਦੌਲਤ ਅਸੀਂ ਪੂਰੇ ਪਿੰਡ ਵਾਸਤੇ ਸੌ ਪਰਸੈਂਟ ਪਾਣੀ ਵਰਤਣ ਦੇ ਯੋਗ ਹੋਏ ਹਾਂ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਸਾਡੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਨਹੀਂ ਜਾ ਰਿਹਾ ਸੀਗਾ, ਜੋ ਕਿ ਇਸ ਪਾਈਪਲਾਈਨ ਪੈਣ ਨਾਲ ਸਾਡੇ ਖੇਤਾਂ ਤੱਕ ਪਾਣੀ ਪਹੁੰਚਦਾ ਹੋਊਗਾ। ਧਰਤੀ ਹੇਠਲਾ ਪਾਣੀ ਕੱਢਣਾ ਬੰਦ ਕਰਾਂਗੇ ਤੇ ਉਹਦੇ ਨਾਲ ਕੀ ਹੈ, ਜਿਹੜਾ ਇਹ ਨਹਿਰੀ ਪਾਣੀ ਜਾਊਗਾ, ਅਸੀਂ ਉਸੇ ਨਾਲ ਹੀ ਸਿੰਚਾਈ ਕਰਿਆ ਕਰਾਂਗੇ।
ਇਹ ਜਿਹੜੀ ਸਰਕਾਰ ਹੈ, ਵਧੀਆ ਉਪਰਾਲੇ ਕਰ ਰਹੀ ਹੈ ਜੀ। ਲਾਈਟ ਦਾ ਨਜ਼ਾਰਾ ਦੇ ਰੱਖਿਆ, ਨਹਿਰੀ ਪਾਣੀ ਦਾ ਦੇ ਰੱਖਿਆ, ਇਦੋਂ ਵਧੀਆ ਸਰਕਾਰ ਕੋਈ ਆਉਣੀ ਨਹੀਂ।
ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ। ਕੋਈ ਚਾਲੀ ਚਾਲੀ ਸਾਲਾਂ ਬਾਅਦ ਜਿੱਥੇ ਲੋਕ ਇਹ ਕਹਿ ਰਹੇ ਨੇ ਜੀ ਪੈਂਤੀ ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।